ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਕੰਬਾਈਨ ਤਕਰੀਬਨ ਖੁੱਲ੍ਹ ਸਾਰੀ ਹੋ ਗਈ ਤੇ ਹੁਣ ਨਾਲ ਹੁੰਦੇ ਫਿਟਿੰਗ ਦਾ ਕੰਮ ਰਹਿ ਗਿਆ। ਤੇ ਅੱਜ ਆਪਾਂ ਜਾਣਾ ਸਹੌਲੀ ਮੱਕੀ ਨੂੰ ਲਾਉਣ ਪਾਣੀ। 2 ਦਿਨ ਪਹਿਲਾਂ ਆਪਾਂ ਗੇੜਾ ਮਾਰ ਕੇ ਆਏ ਸੀ ਤੇ 2 ਕੁ ਦਿਨ ਦੀ ਸੀਗੀ ਉਹਦੇ 'ਚ ਵੀ ਗਿੱਲ। ਤੇ ਅੱਜ ਚੱਲੇ ਆ, ਚਲਾਉਂਦੇ ਆ ਜਾ ਕੇ ਸਟਾਰਟਰ ਸਟੂਟਰ ਲਾ ਕੇ, ਫਿਟਿੰਗ ਕਰਕੇ। ਪਰਸੋਂ ਇਹ ਧੋਤੀ ਤੀ ਤੇ ਕੱਲ੍ਹ ਇੱਕ ਖਾਸ ਬੰਦਾ ਸੀ ਪੱਕਾ, ਉਹਦੇ 3 ਕੁ ਵਿੱਘੇ ਜਗ੍ਹਾ ਸੀਗੀ ਬਿਜਾਈ ਕਰਨੇ ਵਾਲੀ ਮੱਕੀ ਦੀ, ਤੇ ਦੁਬਾਰੇ ਫਿਰ ਲਬੇੜਨੀ ਪੈ ਗਈ। ਹੁਣ ਮਾਰ ਕੇ ਲਾ ਦਾਂਗੇ ਟਿਕਾਣੇ ਇਹਨੂੰ ਪਾਣੀ ਫੇਰ ਮੋਟਾ ਜਿਹਾ। ਸਰ੍ਹੋਂ ਦੀ ਵਢਾਈ ਹੋਣ ਲੱਗ ਗਈ ਤੇ ਆਪਾਂ ਨੇ ਤਾਂ ਜਿਹੜੀ ਆਪਣੀ ਬੀਜੀ ਹੋਈ ਸੀ ਤੇਲ ਜੋਗੀ ਜੋ ਵੀ ਘਰ ਵਾਸਤੇ, ਉਹ ਕੱਟਤੀ। ਆ ਦੇਖੋ, ਆ ਵੀ ਕੱਟੀ ਪਈ ਆ ਸਾਹਮਣੇ। ਤੇ ਛੋਲੇ ਰਹਿੰਦੇ ਨੇ ਪੱਟਣ ਤੋਂ, ਮਸਰੀ ਆਪਾਂ ਪੱਟ ਲਈ ਤੀ, ਛੋਲੇ ਰਹਿੰਦੇ ਨੇ। ਇੱਕ ਅੱਧੇ ਦਿਨ 'ਚ ਇਹ ਵੀ ਵਿਹਲੇ ਹੋ ਕੇ ਉੱਧਰੋਂ ਬੰਦੇ ਲਾਉਣੇ ਆ ਇਹਨਾਂ ਨੂੰ। ਪਹੁੰਚ ਗਏ ਜੀ ਆਪਾਂ ਸਹੌਲੀ ਤੇ ਕਰਦੇ ਆ ਫਿੱਟ ਸਟਾਰਟਰ। ਕੱਢ ਰਿਹਾ ਰਾਜੂ ਗੱਡੀ ਚੋਂ, ਦੋ ਰੱਖ ਕੇ ਲਿਆਂਦੇ ਸੀ। ਪਿਆਰ ਨਾਲ, ਪਿਆਰ ਨਾਲ, ਝਰੀਟ ਨਾ ਪਾ ਦੀਂ ਕੋਈ, ਔਖਾ ਹੋ ਜਾਂਦਾ ਕੰਮ। ਹਾਂਜੀ ਮਿੱਤਰੋ, ਚਲਾਤੀ ਜੀ ਆਪਾਂ ਮੋਟਰ ਤੇ ਹੁਣ ਚੱਲਦੇ ਆ ਦੂਸਰੀ ਚਲਾਉਣ। ਦੋ ਚਲਾਤੀਆਂ, ਦੂਸਰੀ ਆ ਵੀ ਚਲਾਤੀ ਲਾਣੇਦਾਰ ਨੇ ਆਹ, ਇਹ ਦੀਂਹਦੀ ਨਹੀਂ ਹੁਣ। ਤੇ ਉਹ ਪਰਲੀ ਚਲਾਉਂਦੇ ਆ ਜਿਹੜੀ ਆਹੀ ਲਾਈਨ 'ਚ ਤੀਸਰੀ ਮੋਟਰ ਆ। ਲਓ ਜੀ, ਤੀਸਰੀ ਮੋਟਰ ਦਾ ਵੀ ਆਪਾਂ ਨੇ ਸਟਾਰਟਰ ਕਰ ਲਿਆ ਫਿੱਟ ਤੇ ਹੁਣ ਆਟੋਮੈਟਿਕ ਬੱਤੀ ਦਿਖਾ ਰਿਹਾ ਹਰੀ ਤੇ ਚਲਾਉਂਦੇ ਆ, ਚੱਲ ਪੈਣੀ ਆ ਆਪੇ। ਆ ਲਓ ਜੀ, ਇੱਕ ਸਟੇਜ ਚੱਲ ਪਈ। ਦੂਸਰੀ ਵੀ ਚੱਲ ਪਈ, ਮੋਟਰ ਪਈ ਚੱਲ। ਪਾਣੀ ਲੈ ਜਾਵਾਂਗੇ ਪਹਿਲਾਂ ਆਪਾਂ ਮੱਕੀ ਦੇ ਸਿਰੇ, ਉਧਰੋਂ ਭਰਦੇ ਆਉਣੇ ਆ ਇੱਧਰ ਨੂੰ।
ਮਿੱਤਰੋ, ਲਾਈਟ ਗਈ ਭੱਜ, ਹੁਣ ਚੱਲਦੇ ਆਂ ਪਿੰਡ ਨੂੰ। ਮੈਨੂੰ ਨਹੀਂ ਲੱਗਦਾ ਵੀ ਆਊਗੀ। ਲਾਣੇਦਾਰ ਕਹਿੰਦਾ ਮੈਂ ਰਹਿਣਾ ਉਰੇ। ਹੋ ਗਈਆਂ ਸੁਨਹਿਰੀ ਰੰਗ ਦੀਆਂ ਕਣਕਾਂ ਸਾਰੀਆਂ। ਆਹ ਦੇਖੋ, ਤਾਂ ਹੀ ਲਾਈਟ ਭਜਾ ਲਈ ਇਹਨਾਂ ਨੇ ਦਿਨ ਕਰਕੇ। ਹੁਣ ਮੈਨੂੰ ਲੱਗਦਾ ਵੀ ਸਵੇਰੇ 4 ਤੋਂ 12 ਦਿੰਦੇ ਹੋਣਗੇ, 12 ਵਜੇ ਭੱਜ ਗਈ। ਹੁਣ ਆਪਾਂ ਚੱਲਦੇ ਆਂ ਪਿੰਡ ਨੂੰ ਤੇ ਸ਼ਾਮ ਨੂੰ ਰੋਟੀ ਪਾਣੀ ਲੈ ਕੇ ਆਵਾਂਗੇ। ਕਹਿੰਦੇ ਰਾਤ ਨੂੰ ਆਉਂਦੀ ਹੋਊਗੀ, ਫਿਰ ਉਰੇ ਦੋ ਬੰਦੇ ਛੱਡ ਦਾਂਗੇ। ਇਹ ਭੱਠੇ ਵਾਲੀ ਮੋਟਰ ਚੱਲਦੀ ਐ ਤੇ ਇਹ ਮੱਕੀ ਪਾਣੀ ਬਹੁਤ ਮੰਗਦੀ ਆ। ਮੱਕੀ ਨਹੀਂ ਮੰਗਦੀ, ਖੇਤ ਇਹ ਮੰਗਦਾ, ਕਿਉਂਕਿ ਸਵਾਹ ਨਾਲ ਭਰਿਆ ਹੋਣ ਕਰਕੇ ਬਹੁਤ ਛੇਤੀ ਸੁੱਕਦਾ, ਬਹੁਤ ਛੇਤੀ। ਐਦਾਂ ਦੀ ਖੜੀ ਆ ਫਸਲ ਉਰੇ ਮੱਕੀ ਦੀ। ਗਿਆ ਕਹੀ ਲੈਣ ਤੇ ਨੱਕਾ ਬਦਲੂਗਾ। ਮੱਕੀ ਨੂੰ ਤਕਰੀਬਨ ਮੋਟਰਾਂ ਪਿੰਡ ਸਾਰੀਆਂ ਹੀ ਚੱਲਦੀਆਂ ਨੇ। ਲਓ ਜੀ, ਕੱਖ ਇਹਦਾ ਵੀ ਜਿਹੜਾ ਮਾੜਾ ਮੋਟਾ ਸੀਗਾ ਫੁੱਕ ਗਿਆ, ਦੇਖੋ ਸਪਰੇਅ ਕਰੀ ਤੀ ਤੇ ਹੁਣ ਲਾ ਰਹੇ ਆ ਪਾਣੀ। ਪਾਣੀ ਵੀ ਖੁੱਲ੍ਹਾ ਹੀ ਚੱਲਦਾ। ਟਾਵਰ ਵਾਲੇ ਪਲਾਟ ਨੂੰ ਚੱਲਦਾ ਇਹਨੂੰ, 4 ਕਿੱਲਿਆਂ ਵਾਲੇ ਨੂੰ। ਆ ਟਾਇਰ ਲੱਗਿਆ ਵਾ ਉਹਦਾ, ਕਰਾਈ ਤੀ UPL ਵਾਲੇ ਕੀੜੇ ਜੇ ਤੋਂ। ਬਹੁਤ ਵਧੀਆ ਜਾਮਾ ਮੱਕੀ ਦਾ, ਬਹੁਤ ਜ਼ਿਆਦਾ ਵਧੀਆ। ਇੱਕੋ ਰੇਸੀ ਦੇ ਵਿੱਚ ਪੂਰੀ ਟੌਪ ਦੀ ਖੜੀ ਆ, ਦੇਖੋ ਛਿਆੜਾਂ ਦੇ ਵਿੱਚ ਐਨ ਇੱਕ ਸਾਰ। ਭਾਈ ਮਿੱਤਰੋ, ਆਪਾਂ ਮੋਟਰ ਦਿੱਤੀ ਚਲਾ, ਲਾਈਟ ਗਈ ਤੀ ਆ। ਆਹ ਪਲਾਟ ਨੂੰ ਚੱਲਦੀ ਆ। ਦੁਪਹਿਰੇ ਦੇ ਵਿੱਚ ਇਹ ਫੂਕੀ ਖੜੀ ਤੀ ਕੱਲ੍ਹ ਬਹੁਤ। ਮੈਂ ਕਿਹਾ ਪਹਿਲਾਂ ਇਹਨੂੰ ਇਹ ਭਰੀਏ, ਜਿਹੜੇ 2 ਘੰਟੇ ਲੱਗਣਗੇ। ਆ ਸਾਰੀ ਐਦਾਂ ਦੀ ਖੜੀ ਆ ਮੱਕੀ। ਠੀਕ ਐ, ਐਨ ਓਕੇ ਆ ਰਿਪੋਰਟ। ਕੱਦ ਕਾਠ ਪੂਰਾ ਵਧੀਆ, ਕਣਕ ਤੋਂ ਲੰਘ ਗਈ ਉੱਪਰ। ਆਹ ਪਾਣੀ ਤੋਂ ਬਾਅਦ ਇਹਨੇ ਬਸ ਬੰਦਾ ਨਹੀਂ ਦਿਖਿਆ ਕਰਨਾ, ਇਹੋ ਜਿਹੀ ਹੋ ਜਾਣੀ ਹੈ। ਪਾਣੀ ਲਾ ਕੇ ਲਾਸਟ ਪੈਣਾ ਇਹਨੂੰ ਰੇਹ। ਜੀ, ਜਿਹੜੀ ਮੱਕੀ ਕੱਲ੍ਹ ਭਰੀ ਤੀ, ਉਹਨੂੰ ਚੱਲਦਾ ਜੀ ਯੂਰੀਆ। ਭੱਠੇ ਵਾਲੇ ਚ ਪਾਇਆ ਏ?
ਹਾਂ ਜੀ, ਪਾਇਆ ਏ।
ਚਾਰ ਖੇਤਾਂ 'ਚ ਇਹਨਾਂ 'ਚ ਪਾ ਰਹੇ ਨੇ। ਨਾਲ ਹੁੰਦੇ ਭਰਾਈ ਚੱਲਦੀ ਆ ਤੇ ਨਾਲ ਹੁੰਦੇ ਯੂਰੀਆ ਚੱਲਦਾ। ਦੂਸਰਾ ਰੇਹ, ਤੀਸਰਾ ਪਾਣੀ।
ਪਾਣੀ ਹਲੇ ਪੈ ਰਿਹਾ ਪਰ ਇਹ ਉਧਰ ਖਾਲ ਚ ਆਉਂਦਾ। ਪੁਲੀ ਦੇ ਪਾਤੇ ਜੀ ਬੁਸ਼ ਨਵੇਂ ਤੇ ਥਰਸ਼ ਬੈਰਿੰਗ ਲਿਆਂਦਾ ਪਿਆ, ਆ ਦੇਖੋ ਨਵਾਂ। ਤੇ ਚੈਨ ਕੱਢਣ ਲੱਗੇ, ਕੜੀ ਖਰਾਬ ਹੋ ਗਈ ਤੀ, ਉਹ ਲੱਗਿਆ ਕਰਨ ਸੈੱਟ ਲੱਡੂ ਬਾਈ। ਤੇ ਗੈਰ ਡਰਮ ਦਾ ਟਾਂਕਾ ਟੂੰਕਾ ਜੋ ਵੀ ਤੀਗਾ ਲਵਾ ਲਿਆਂਦਾ। ਨਾਬ ਚੜੀ ਹੋਈ ਤੇ ਇੱਧਰਲੇ ਪਾਸੇ ਦੀ, ਤੇ ਨਾਲੇ ਰੇਲ ਦੇ ਉੱਤੇ ਲਵਾਤੀ ਨਵੀਂ, ਨਹੀਂ ਕਹਦੇ ਪਾਉਣੀ ਹੈਗੀ, ਉਹ ਫੇਰ ਹਲਕੀ ਆ। ਤੇ 16 ਗੇਜ ਦੀ ਚੱਦਰ ਸਿਰੇ ਤੱਕ ਧਰਾਤੀ ਨਵੀਂ ਉੱਤੇ, ਕਰਤੀ ਸੈੱਟ। ਬੰਦਾ ਰਹਿ ਗਿਆ ਅੱਜ ਇਕੱਲਾ ਹੀ, ਦੂਸਰਾ ਆਇਆ ਨਹੀਂ। ਮੰਗਲ ਸਿੰਘ ਪਤਾ ਨਹੀਂ ਕਿੱਥੇ ਰਹਿ ਗਿਆ। ਜੇ ਰੇਹ ਉਹ ਪਾਉਣਗੇ, ਦੂਸਰੇ ਪਾਸੇ ਵੀ ਆ ਗਏ। ਆ ਜਿਹੜਾ ਕੱਲ ਟਾਵਰ ਵਾਲਾ ਪਲਾਟ ਭਰਿਆ ਸੀਗਾ, ਤੇ ਇਹਦੇ ਚ ਆ ਗਏ ਰੇਹ ਪਾਉਣ। ਕਿੰਨੇ ਥੈਲੇ ਚੱਕ ਲਿਆ ਏ? ਚਾਰ ਥੈਲੇ। ਨਾਲ ਹੁੰਦੇ ਭਰ ਕੇ, ਉਹ ਤੋਂ ਬਾਅਦ ਛਿੱਟਾ ਮਾਰੀ ਜਾਂਦੇ ਨੇ ਯੂਰੀਏ ਦਾ। ਆਪਾਂ ਪਾਉਨੇ ਆ ਮੱਕੀ ਨੂੰ ਭਰ ਕੇ ਯੂਰੀਆ, ਪਹਿਲਾਂ ਨਹੀਂ ਪਾਉਂਦੇ ਰੇਹ। ਸਾਰੇ ਪਲਾਟਾਂ ਦੇ ਵਿੱਚ ਜਿੰਨੇ ਵੀ ਹੈਗੇ ਭਰ ਕੇ ਹੀ ਪਾਉਨੇ ਆ ਰੇਹ, ਪਾਣੀ ਲਾ ਕੇ। ਇਹਨੂੰ ਵੀ ਦੂਸਰਾ ਰੇਹ ਪੈਂਦਾ ਹਨਾ? ਦੂਸਰਾ ਹੈ? ਹਾਂ, ਦੂਸਰਾ ਰੇਹ ਆ।